ਸਵਾਗਤ ਹੈ ਕਿਸਾਨ ਵੀਰੋ ਤੁਹਾਡਾ sidhu dairy farming channel ਤੇ। ਜਿਹੜੇ ਮੇਰੇ ਵੀਰ ਦੇ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਵੀ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਪ- ਪਸ਼ੂ ਵਿਕਰੀ ਵਾਸਤੇ ਦਿਖਾਉਣੇ ਆ। ਇਹਨਾਂ ਦੀ ਆਪਾਂ ਅਗਲੀ ਡਿਟੇਲ ਵੀਰ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵੀਰ ਤੋਂ ਆਪਾਂ ਅਗਲੀ ਜਾਣਕਾਰੀ। ਪਿੰਡ ਰਾਮੂੰਵਾਲਾ ਨਵਾਂ, ਤਹਿਸੀਲ ਤੇ ਜ਼ਿਲ੍ਹਾ ਮੋਗਾ। ਆਓ ਅਗਲੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦੇ ਵੀਰੇ ਆਪਣਾ।
ਨਾਮ ਮੇਰਾ ਸਤਪਾਲ ਆ, ਪਿੰਡ ਮੇਰਾ ਰਾਮੂੰਵਾਲਾ ਵੀਰੇ ਨਵਾਂ, ਜ਼ਿਲ੍ਹਾ ਮੋਗਾ।
ਠੀਕ ਆ। ਠੀਕ ਆ, ਫੋਨ ਨੰਬਰ ਵੀ ਦੱਸ ਦਿਓ।
ਬਾਹਠ ਅੱਠ ਅਠੱਤੀ ਵੀਹ ਇੱਕ ਸਤਾਹਠ, ਬਾਹਠ ਅੱਠ ਅਠੱਤੀ ਵੀਹ ਇੱਕ ਸਤਾਹਠ।
ਠੀਕ ਹੈ। ਤੇ ਕਿੰਨੇ ਪਸ਼ੂ ਸੇਲ ਵਾਸਤੇ ਅੱਜ?
ਵੀਰੇ ਅੱਜ ਤਿੰਨ ਆ,
ਠੀਕ ਆ, ਇੱਕ ਮੱਝ ਆ ਤੇ ਦੋ ਗਾਵਾਂ।
ਦੋ ਗਾਵਾਂ ਬਾਈ।
ਠੀਕ ਆ ਵੀਰੇ। ਤੇ ਆ ਮੱਝ ਦੀ ਦੱਸੋ ਕਿਹੜਾ ਡਿਟੇਲ ਕੀ ਆ ਵੀਰੇ?
ਵੀਰੇ ਦੂਜੇ ਸੂਏ ਝੋਟੀ ਆ, ਪਹਿਲੇ ਨੇ ਦੁੱਧ ਦਿੱਤਾ ਬਾਰਾਂ ਤੇਰਾਂ ਕਿੱਲੋ,
ਠੀਕ ਆ। ਠੀਕ ਆ, ਹੁਣ ਕਿੰਨੇ ਕੁ ਦਿਨ ਲੈਂਦੀ ਹੈ?
ਇਹ ਦਸ ਦਿਨਾਂ ਦੀ ਕੱਚੀ ਆ ਵੀਰੇ।
ਠੀਕ ਆ, ਤੇ ਊਂ ਠੰਡੀ ਸੀਲ ਆ?
ਠੰਡੀ ਸੀਲ ਬਥੇਰੀ ਆ, ਗਾਵਾਂ ਵਰਗੀ ਹੋਈ ਆ, ਜੋ ਮਰਜ਼ੀ ਥੱਲੇ ਥੱਲੇ ਬੈਠੀ ਚੱਲ।
ਠੀਕ ਆ, ਤੇ ਕੀ ਮੁੱਲ ਮੂਲ ਕਰਦੇ ਵੀਰੇ ਇਹਦਾ?
ਮੁੱਲ ਵੀਰੇ ਇਹਦਾ ਹਾਂ ਨਾ ਅਠਾਸੀ ਹਜ਼ਾਰ ਦੀ ਦੇ ਦਾਂਗੇ ਬਾਈ, ਪੱਚੀ ਦਾ ਮਾਣ ਤਾਣ
ਠੀਕ ਆ, ਬਾਕੀ ਮਾੜਾ ਠੀਕ ਆ, ਮਾਣ ਤਾਣ ਮਾੜਾ ਮੋਟਾ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਆ, ਚੱਲ ਤੋਰ ਦੇ ਮਾੜਾ ਜੀ।
ਛਿੱਗੀ ਆ ਮੂੰਹ ਹਜੇ ਵੀਰੇ,
ਠੀਕ ਆ ਵੀਰੇ, ਮੂੰਹੋਂ ਛੇ ਦੰਦ ਦਾ, ਦੂਜਾ ਸੂਆ।
ਕੱਚੀ ਹੋਈ ਕੱਚੀ ਆ ਬਾਈ ਹਜੇ।
ਹਾਂ, ਹਜੇ ਦਿਨ ਲੈਂਦੇ ਆ ਵੀਰ ਦੱਸਣ ਮੁਤਾਬਕ। ਸੋਹਣੀ ਝੋਟੀ ਆ, ਸੋਹਣਾ ਮੂੰਹ ਮੱਥਾ,
ਸਿੰਘ ਸੁੰਗ ਬਹੁਤ ਸੋਹਣਾ, ਛਿੱਗੀ ਆ ਹਜੇ ਮੂੰਹ, ਕੱਚੀ ਹੋਈ ਕੱਚੀ ਆ ਬਸ।
ਮੂੰਹ ਤੋਂ ਛੇ ਦੰਦ ਆ ਵੀਰ ਕਹਿੰਦਾ। ਅਠਾਸੀ ਹਜ਼ਾਰ ਵੀਰ ਨੇ ਮੁੱਲ ਕੀਤਾ ਤੇ ਤੁਸੀਂ ਗੱਲਬਾਤ ਕਰ ਲਓ ਵੀਰ ਨਾਲ, ਮਾਣ ਤਾਣ ਤੁਹਾਡਾ ਕਰ ਦਊਗਾ। ਦੁੱਧ ਵਾਸਤੇ ਵੀਰ ਘਰੇ ਪਸ਼ੂ ਰੱਖਦੇ ਆ, ਕਾਫੀ ਗਿਣਤੀ ਵਿੱਚ ਪਸ਼ੂ ਰੱਖੇ ਇੱਥੇ ਇਹਨਾਂ ਦੇ। ਆ ਤੁਸੀਂ ਦੇਖ ਸਕਦੇ ਆ, ਸੋਹਣੇ ਥਣ ਹਵਾਨੇ ਦੀ ਹੈ।
ਜੇ ਇਹੀ ਵੀਰੇ ਕਿਸੇ ਕੋਲੇ ਭਰੀ ਹੁੰਦੀ ਅੱਜ ਇਹਨੇ ਅੱਠ ਪੰਦਰਾਂ ਮੁੱਲ ਕਰਨਾ ਸੀ ਵੀਰੇ।
ਹਾਂ, ਇਹ ਤਾਂ ਗੱਲ ਹੈਗੀ ਵੀਰੇ, ਸੋਹਣੀ ਝੋਟੀ ਆ ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ।
ਜੈਡ ਬਲੈਕ ਆ,
ਜਮਾਂ ਜੈਡ ਬਲੈਕ ਹੈਗਾ, ਪੂਛ ਤੇ ਵਾਲ ਵੀ ਚਿੱਟਾ ਹੈ ਨਹੀਂ ਕੋਈ।
ਇਹ ਤਾਂ ਬਣੀ ਆਉਂਦੀ ਲੇਵਾ ਬਈ, ਹਾਂ ਸ਼ੇਰਾਂ ਬਹੁਤ ਚੰਗਾ
ਠੀਕ। ਹਾਂ ਵੀਰੇ, ਗਾਂ ਬਾਰੇ ਦੱਸਿਓ ਇਹਦੇ ਬਾਰੇ।
ਵੀਰੇ। ਦੂਜੇ ਸੂਏ ਵਹਿੜ ਨੇ ਸੂਣਾ ਹਜੇ, ਦੇਣੇ ਨੇ ਪੰਜ ਸੱਤ ਦਿਨ ਲੈ ਜਾਣੇ ਵੀਰੇ ਹਜੇ।
ਠੀਕ ਹੈ, ਕਿੰਨੇ ਕੁ ਦਾ ਲੈਂਦੀ ਹੈ? ਪਹਿਲੇ ਸੂਏ ਦਾ ਮਾਲਕਾਂ ਨੇ ਦੱਸਿਆ ਦੁੱਧ ਇਹਦਾ।
ਪੰਦਰਾਂ ਸੋਲਾਂ ਕਿਲੋ ਦੁੱਧ,
ਠੀਕ ਹੈ, ਤੇ ਇਹਦਾ ਮੁੱਲ ਵੀਰੇ?
ਇਹਦਾ ਮੁੱਲ ਬਵੰਜਾ ਹਜ਼ਾਰ ਹੈ ਵੀਰੇ, ਮਾਣ ਤਾਣ ਪੂਰਾ ਫੁੱਲ ਵੀਰੇ।
ਮਾਣ ਤਾਣ ਹੋ ਜਾਊਗਾ। ਕਿੰਨੇ ਕੁ ਦਿਨ ਲੈ ਜਾਊਗੀ?
ਪੰਜ ਸੱਤ ਦਿਨ ਲੈ ਜਾਣੇ ਵੀਰੇ।
ਠੀਕ ਆ, ਤੋਰੀ ਵੀਰੇ ਨੂੰ ਮਾੜਾ। ਪੰਜ ਸੱਤ ਦਿਨ ਦੀ ਕੱਚੀ ਆ ਵੈੜ, ਦੂਜਾ ਸੂਆ, ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ।
ਸੀਲ ਠੰਡੀ ਬਥੇਰੀ ਆ ਵੀਰੇ,
ਥਣ ਹਵਾਨਾ ਇਹਦਾ ਵੀ ਸੋਹਣਾ ਦੇਖ ਲਿਆ।
ਕੱਲਾ ਕੱਲਾ ਥਣ ਲੱਗਿਆ,
ਬਵੰਜਾ ਹਜ਼ਾਰ ਵੀਰ ਨੇ ਮੁੱਲ ਕੀਤਾ, ਮਾਣ ਤਾਣ ਹੋ ਜਾਊਗਾ। ਥਣ ਹਵਾਨਾ ਦੇਖ ਸਕਦੇ ਆ,
ਠੰਡੀ ਸੀਲ ਬਹੁਤ ਆ ਬਈ, ਜਿਵੇਂ ਮਰਜੀ ਹੱਥ ਹੁੱਥ ਫੇਰੀ ਚੱਲ, ਕੋਈ ਉਹ ਜਿਹੀ ਗੱਲ ਨੀ ਵੀਰੇ। ਕੱਲਾ ਕੱਲਾ ਥਣ ਲੱਗਿਆ।
ਮੂੰਹ ਮੱਥਾ ਦੇਖ ਸਕਦੇ ਹੋ ਨੇੜ ਤੋਂ, ਸੋਹਣੀ ਵੈੜ ਆ।
ਹਾਂ ਵੀਰੇ, ਜਰਸੀ ਬਾਰੇ ਦੱਸਿਓ ਇਹਦੇ ਬਾਰੇ।
ਜਰਸੀ ਵੀਰੇ ਵੀਰੇ ਤੀਜੇ ਸੂਏ ਸੂਣਾ ਵੈੜ ਨੇ।
ਠੀਕ ਆ।
ਇਹਦੇ ਮਾਲਕਾਂ ਨੇ ਵੀਹ ਬਾਈ ਕਿਲੋ ਦੀ ਗਾਰੰਟੀ ਦਿੱਤੀ ਹੋਈ ਹੈ।
ਠੀਕ ਆ। ਕਿੰਨੇ ਕੁ ਦਿਨ ਇਹਦੇ ਸੂਣ ਚ ਇਹਦੇ?
ਇਹ ਤਾਂ ਬਸ ਪੂਰੇ ਹੀ ਆ ਵੀਰੇ, ਅੱਜ ਸੂਪੇ ਕੱਲ ਸੂਪੇ।
ਠੀਕ ਆ। ਤੇ ਕੀ ਮੁੱਲ ਇਹਦਾ ਵੀਰੇ?
ਇਹਦਾ ਮੁੱਲ ਵੀਰੇ, ਮੁੱਲ ਤਾਂ ਭਲਾ ਬਾਹਠ ਕਰਾ ਲਾ, ਪੈਂਹਠ ਕਰਾ ਲਾ, ਬਸ ਅਠਵੰਜਾ ਹਜ਼ਾਰ ਦੀ ਦੇ ਦਾਂ।
ਅੱਛਾ, ਠੀਕ ਆ। ਮਾੜਾ ਮੋਟਾ ਮਾਣ ਤਾਣ ਕਰ ਦਿਓ।
ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਆ ਵੀਰੇ, ਤੋਰਿਓ ਮਾੜਾ ਜਿਹਾ ਇਹਨੂੰ। ਆਹ ਦੇਖ ਸਕਦੇ ਆ ਜਰਸੀ ਤੀਜਾ ਸੂਆ ਵੀਰ ਦੇ ਦੱਸਣ ਮੁਤਾਬਕ।
ਲੇਵਾ ਲੂਆ ਬਹੁਤ ਆ ਬਾਈ,
ਲੇਵੇ ਵਾਲੀਆਂ ਕਿਆ ਬਾਤਾਂ ਵੈੜ ਦਾ ਵੇਖੋ, ਬਹੁਤ ਸੋਹਣਾ ਲੇਵਾ ਤਿਆਰ ਕੀਤਾ।
ਠੰਡੀ ਸੀਲ ਬਹੁਤ ਆ, ਖਾਣ ਖੂਣ ਵੀ ਬਹੁਤ ਚੰਗਾ ਲੱਗਿਆ ਬਾਈ।
ਆਹ ਦੇਖ ਸਕਦੇ ਹੋ ਤੁਸੀਂ ਥਣਾਂ ਦਾ ਗੈਪ ਅੱਗੇ ਪਿੱਛੇ ਵੀ ਕਾਫੀ ਚੰਗਾ, ਸੋਹਣੇ ਮੂੰਹ ਮੱਥੇ ਦੀ ਆ, ਸੋਹਣੀ ਵੈੜ ਆ ਜਰਸੀ। ਇਹਨੂੰ ਪਸੰਦ ਆਵੇ ਵੀਰ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਕੋਈ ਛੋਟੀ ਜਰਸੀ ਨਹੀਂ ਵੀ, ਛੋਟੀਆਂ ਜਰਸੀਆਂ ਚੋਂ ਆ, ਦੂਜੀ ਗਾਂ ਖੜੀ ਉਹਦੇ ਬਰਾਬਰ ਹੀ ਆ ਕੱਦ ਕਾਠ।
ਇਹੀ ਬਾਈ ਚੰਗੇ ਵਪਾਰੀ ਕੋਲੇ ਹੁੰਦੀ, ਅਗਲੇ ਨੇ ਸੱਤਰ ਪਝੱਤਰ ਮੁੱਲ ਕਰਨਾ ਸੀਗਾ।
ਇਹ ਤਾਂ ਗੱਲ ਹੈਗੀ ਵੀਰੇ। ਆਹ ਤੁਸੀਂ ਥਣ ਦੇਖ ਸਕਦੇ ਹੋ ਨੇੜ ਤੋਂ, ਸੋਹਣੇ ਥਣ ਹਵਾਨੇ ਦੀ ਆ, ਇੱਕ ਦੋ ਦਿਨ ਲੈਂਦੀ ਆ। ਜਿਹਨੂੰ ਵੀ ਇਹ ਪਸ਼ੂ ਪਸੰਦ ਆਉਣ ਵੀਰ ਨਾਲ ਫੋਨ ਤੇ ਕੰਟੈਕਟ ਕਰ ਸਕਦਾ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਆ। ਤਿੰਨ ਪਸ਼ੂ ਵੀਰ ਦੇ ਵਿਕਾਊ ਆ, ਦੁੱਧ ਵਾਸਤੇ ਕਾਫੀ ਪਸ਼ੂ ਅੰਦਰ ਆਉਂਦੇ ਆ, ਕਾਫੀ ਪਸ਼ੂ ਅੰਦਰ ਵੀ ਬੰਨੇ ਹੋਏ ਨੇ, ਦੁੱਧ ਦਾ ਕੰਮ ਆ ਵੀਰ ਦਾ। ਆ ਤੁਸੀਂ ਦੇਖ ਸਕਦੇ ਹੋ ਸੋਹਣੇ ਪਸ਼ੂ ਆ। ਵੀਡੀਓ ਦੇਖਣ ਲਈ ਧੰਨਵਾਦ। ਇਹ ਦੱਸੇ ਗਾਂ ਦੇ ਬਾਰੇ।
ਵੀਰੇ ਇਹ ਤਿੰਨ ਕੁ ਮਹੀਨੇ ਦੀ ਸੂਈ ਹੋਈ ਆ ਵੈੜ, ਦੁੱਧ ਦਸ ਗਿਆਰਾਂ ਕਿਲੋ ਹੈਗਾ, ਸੀਲ ਠੰਡੀ ਬਥੇਰੀ ਆ, ਕੋਈ ਘਰੇ ਰੱਖਣ ਵਾਲਾ ਬੰਦਾ ਜਿਹੜਾ ਮਰਜ਼ੀ ਚੋ ਕੇ ਲੈ ਸਕਦਾ।
ਠੀਕ ਆ, ਠੀਕ ਆ, ਠੀਕ ਆ।
ਹਾਂ, ਮੁੱਲ ਇਹਦਾ ਬਸ ਲੈਣ ਦੇਣ ਅਠਾਈ ਹਜ਼ਾਰ ਰੁਪਏ।
ਤੇ ਇਹਦਾ ਮੁੱਲ ਵੀਰੇ? ਠੀਕ ਆ, ਠੀਕ ਆ ਵੀਰੇ। ਦਸ ਗਿਆਰਾਂ ਕਿਲੋ ਦੁੱਧ ਆ ਵੀਰ ਕਹਿੰਦਾ ਤਿੰਨ ਮਹੀਨੇ ਸੂਈ ਨੂੰ। ਨਹੀਂ ਆ ਹਾਂ, ਸੋਹਣਾ ਹਵਾਨਾ ਤੇ ਨਹੀਂ ਤਾਂ ਊਂ ਕੋਈ ਆਮ ਵਪਾਰੀ ਕੋਲੇ ਕਿਸੇ ਕੋਲੇ ਹੁੰਦੀ ਤੇ ਬੱਚਾ ਖੜਾ ਕੇ ਅਗਲੇ ਨੇ ਵੇਚ ਦੇਣੀ ਸੱਜਰ ਕਹਿ ਕੇ।
ਲੇਵਾ ਲੂਆ ਬਹੁਤਾ ਸੱਜਰਾ ਵਰਗਾ ਵਹਿੜਾ। ਹਾਂ,
ਵੀਰ ਨੇ ਸਹੀ ਦੱਸਿਆ ਵੀ ਤਿੰਨ ਮਹੀਨੇ ਹੋ ਗਏ ਸੂਈ ਨੂੰ ਤੇ ਮੁੱਲ ਵੀ ਜਾਇਜ਼ ਕੀਤਾ। ਦਸ ਗਿਆਰਾਂ ਕਿਲੋ ਦੁੱਧ ਤੁਸੀਂ ਆਪਦਾ ਚੋ ਲੈਣਾ, ਚੋ ਕੇ ਤਸੱਲੀ ਕਰਕੇ ਲੈ ਕੇ ਜਾਣੀ ਹੈ ਇੱਥੋਂ। ਸੋਹਣੀ ਵਹਿੜ ਹੈ ਵੀ।
ਇਹੀ ਆਪਣੇ ਕੋਲ ਲਿਬੜੀਆਂ ਤਿਬੜੀਆਂ ਜਿਹੀਆਂ ਖੜੀਆਂ, ਕਿਸੇ ਚੰਗੇ ਵਪਾਰੀ ਕੋਲੇ ਜਾ ਵੜੂਗਾ, ਅਗਲੇ ਪੈਂਤੀ ਪੈਂਤੀ ਚਾਲੀ ਚਾਲੀ ਮੁੱਲ ਕਰਨਾ ਬਾਈ।
ਹਾਂ, ਇਹ ਤਾਂ ਗੱਲ ਹੈਗੀ ਵੀਰੇ, ਇਹ ਵੀਰ ਦਾ ਦੁੱਧ ਦਾ ਕੰਮ ਆ, ਤੁਹਾਨੂੰ ਪਹਿਲਾਂ ਦੱਸਿਆ ਤੇ ਕਿਸੇ ਵਪਾਰੀ ਕੋਲੇ ਹੁੰਦੀਆਂ ਤਾਂ ਹੁਣ ਨੂੰ ਸ਼ਿੰਗਾਰੀਆਂ ਹੋਣੀਆਂ ਸੀ।
ਬਾਕੀ ਸੀਲ ਠੰਡੀ ਬਥੇਰੀ ਆ ਵੀਰੇ, ਧਾਰ ਧੂਰ ਜਿਵੇਂ ਮਰਜ਼ੀ ਮਾਰ ਲਾ,
ਠੀਕ ਆ, ਉਹ ਦੇਖ ਸਕਦੇ ਹੋ ਅੱਧੀ ਸੀਲ ਆ।
ਪੋਲੀ ਪੋਲੀ ਬਥੇਰੀ,
ਠੀਕ ਆ ਵੀਰੇ। ਇਹ ਵੀਰੇ ਚਾਰ, ਠੀਕ ਹੈ, ਚਾਰ ਪਸ਼ੂ ਵਿਕਾਊ ਸੀ ਵੀਰੇ।
ਕੋਈ ਭੂਰ ਛੱਟਾ ਨਹੀਂ ਬਾਈ।
ਠੀਕ, ਇਹ ਚਾਰ ਪਸ਼ੂ ਵੀਰ ਦੇ ਅੱਜ ਵਿਕਾਊ ਸੀ ਤੇ ਜਿਹਨੂੰ ਕੋਈ ਪਸੰਦ ਆਉਣਾ, ਜਿਹੜਾ ਚਾਰਾਂ ਚੋਂ ਕੋਈ ਵੀਰ ਨਾਲ ਫੋਨ ਤੇ ਕੰਟੈਕਟ ਕਰ ਸਕਦਾ। ਵੀਡੀਓ ਦੇਖਣ ਲਈ ਧੰਨਵਾਦ।